ਨਮਸਕਾਰ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਅੱਜ ਗਿੱਦੜਬਾਹਾ ਦੂਦਾ ਦੇ ਵਿੱਚ ਕਰ ਦਿੱਤਾ ਵੱਡਾ ਐਲਾਨ। ਦੱਸ ਦਈਏ ਕਿ ਵੱਡਾ ਧਮਾਕਾ ਹੋਣ ਜਾ ਰਿਹਾ ਹੈ ਸੁਖਬੀਰ ਸਿੰਘ ਬਾਦਲ ਦੇ ਖਿਲਾਫ, ਯਾਨੀ ਕਿ ਉਸ ਦੇ ਹੋਟਲ ਜਿਸ ਦਾ ਨਾਮ ਸੁੱਖ ਵਿਲਾਸ ਦੱਸਿਆ ਜਾ ਰਿਹਾ ਹੈ, ਚੰਡੀਗੜ੍ਹ ਦੇ ਵਿੱਚ ਸਥਿਤ ਹੈ ਹੋਟਲ, ਉਸ ਤੇ ਵੱਡੀ ਕਾਰਵਾਈ ਕਰਨ ਜਾ ਰਹੇ ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ। ਸੂਤਰਾਂ ਦੇ ਹਵਾਲੇ ਤੋਂ ਹੁਣ ਦੀ ਸਭ ਤੋਂ ਵੱਡੀ ਜਾਣਕਾਰੀ ਆਈ ਹੈ। ਦੱਸ ਦਈਏ ਕਿ ਅੱਜ ਸੀਐਮ ਮਾਨ ਸਾਹਿਬ ਨੇ ਗਿੱਦੜਬਾਹਾ ਦੂਦਾ ਦੇ ਵਿੱਚ ਇੱਕ ਨਹਿਰ ਦਾ ਉਦਘਾਟਨ ਕੀਤਾ, ਜਿਸ ਦਾ ਨਾਮ ਮਾਲਵਾ ਨਹਿਰ ਦੱਸਿਆ ਜਾ ਰਿਹਾ ਹੈ। ਇਸ ਨਹਿਰ ਨੂੰ ਬਣਾਉਣ ਤੇ ਜਿਹੜੀ ਲਾਗਤ, ਜਿਹੜਾ ਖਰਚਾ ਆਵੇਗਾ, ਲਗਭਗ 2300 ਕਰੋੜ ਰੁਪਏ ਆਵੇਗਾ। ਇਸ ਨੂੰ ਲੈ ਕੇ ਅੱਜ ਵਿਚਾਰ ਵਟਾਂਦਰਾ ਕੀਤਾ ਗਿਆ ਸੀਐਮ ਮਾਨ ਦੇ ਦੁਆਰਾ ਅਤੇ ਖੁੱਲ੍ਹ ਕੇ ਵਾਰ ਕੀਤੇ ਗਏ ਸੁਖਬੀਰ ਬਾਦਲ ਅਤੇ ਸੁਖਬੀਰ ਬਾਦਲ ਦੇ ਸੁੱਖ ਵਿਲਾਸ ਵਾਲੇ ਰੈਸਟੋਰੈਂਟ ਤੇ। ਉਹਨਾਂ ਨੇ ਕਿਹਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਉਸ ਤੇ ਬੜੀ ਵੱਡੀ ਕਾਰਵਾਈ ਹੋਵੇਗੀ ਅਤੇ ਉਹ ਜਿਹੜਾ ਵਿਲਾ ਹੈ ਸੁੱਖ ਵਿਲਾਸ ਨਾਮ ਦਾ, ਉਸ ਤੇ ਪੰਜਾਬ ਸਰਕਾਰ ਦਾ ਕਬਜ਼ਾ ਹੋਵੇਗਾ ਅਤੇ ਪੰਜਾਬ ਸਰਕਾਰ ਉਸ ਸੁੱਖ ਵਿਲਾਸ ਤੇ, ਜਿਸ ਨੂੰ ਨਜਾਇਜ਼ ਤਰੀਕੇ ਦੇ ਨਾਲ ਬਣਾਇਆ ਗਿਆ ਹੈ, ਉਹ ਜਿਹੜੀ ਜਗ੍ਹਾ ਹੈ ਜੰਗਲਾਤ ਮਹਿਕਮੇ ਦੀ ਹੈ, ਵਣ ਵਿਭਾਗ ਦੀ ਹੈ, ਲੇਕਿਨ ਜਦੋਂ 25 ਸਾਲ ਇਹਨਾਂ ਨੇ ਰਾਜ ਕੀਤਾ, ਪੰਜਾਬ ਦਾ ਕਾਨੂੰਨ ਇਹਨਾਂ ਦੇ ਹੱਥ ਵਿੱਚ ਸੀ, ਇਹਨਾਂ ਨੇ ਬਿਨਾਂ ਕਾਨੂੰਨ ਦੀ ਪਰਵਾਹ ਕੀਤੇ ਇਹਨਾਂ ਨੇ ਆਪਣੀ ਮਰਜ਼ੀ ਦੇ ਨਾਲ ਉੱਥੇ ਸੁੱਖ ਵਿਲਾਸ ਹੋਟਲ ਜਿਹੜਾ ਹੈ ਬਣਾ ਦਿੱਤਾ। ਉਹਨਾਂ ਨੇ ਦੱਸਿਆ ਕਿ ਪਹਿਲਾਂ ਇੱਥੇ ਬਾਦਲ ਪਰਿਵਾਰ ਦਾ ਪੋਲਟਰੀ ਫਾਰਮ ਹੁੰਦਾ ਸੀ, ਲੇਕਿਨ ਜਿਵੇਂ ਹੀ ਇਹਨਾਂ ਦੇ ਹੱਥ ਦੇ ਵਿੱਚ ਕਾਨੂੰਨ ਆਇਆ, ਕਾਨੂੰਨ ਦੀ ਆੜ ਦੇ ਵਿੱਚ ਇਹਨਾਂ ਨੇ ਜਿਹੜਾ ਹੈ ਉੱਥੇ ਸੁੱਖ ਵਿਲਾਸ ਹੋਟਲ ਬਣਾ ਦਿੱਤਾ। ਆਉਣ ਵਾਲੇ ਦਿਨਾਂ ਦੇ ਉੱਥੇ ਕਬਜ਼ਾ ਕਰਕੇ ਪੰਜਾਬ ਸਰਕਾਰ ਬਣਾਉਣ ਜਾ ਰਹੀ ਹੈ ਸਰਕਾਰੀ ਸਕੂਲ। ਉਹਨਾਂ ਨੇ ਕਿਹਾ ਹਰੇਕ ਹੋਟਲ ਦੇ ਹਰੇਕ ਕਮਰੇ ਦੇ ਸਾਹਮਣੇ ਉਹਨਾਂ ਨੇ ਕਿਹਾ ਕਿ ਸਵਿਮਿੰਗ ਪੂਲ ਹੈ, ਉੱਥੇ ਆਉਣ ਵਾਲੇ ਦਿਨਾਂ ਦੇ ਵਿੱਚ ਬੱਚੇ ਵੀ ਸਵਿਮਿੰਗ ਪੂਲ ਦੇ ਵਿੱਚ ਗਰਮੀਆਂ ਦਾ ਇੰਜੋਏ ਕਰਨਗੇ। ਦੂਸਰੇ ਪਾਸੇ ਉਹਨਾਂ ਨੇ ਕਿਹਾ ਜਿਹੜੀ ਮਾਲਵਾ ਨਹਿਰ ਦੀ ਉਸਾਰੀ ਕਰਨ ਜਾ ਰਹੀ ਹੈ ਪੰਜਾਬ ਸਰਕਾਰ, ਉਹ ਬਾਦਲਾਂ ਦੀ ਹਿੱਕ ਤੇ। ਦੂਸਰੇ ਪਾਸੇ ਉਹਨਾਂ ਨੇ ਕਿਹਾ ਕਿ ਕਿੱਡੀਆਂ ਵੱਡੀਆਂ ਵੱਡੀਆਂ ਕੰਧਾਂ ਨਾਲ ਚਾਰ ਦੀਵਾਰੀ ਕਰਵਾਈ ਵੀ ਹੈ ਇਹਨਾਂ ਨੇ ਆਪਣੇ ਘਰ ਦੀ। ਉਹਨਾਂ ਨੇ ਕਿਹਾ ਤੁਹਾਨੂੰ ਪਤਾ ਹੈ ਜਿਹੜਾ ਇਹਨਾਂ ਦੇ ਘਰ ਦੇ ਵਿੱਚ ਮਾਰਬਲ ਲੱਗਿਆ ਹੋਇਆ ਹੈ, ਗ੍ਰੇਨਾਈਟ ਪੱਥਰ ਲੱਗਿਆ ਹੋਇਆ ਹੈ, ਉਹ ਇਟਲੀ ਤੋਂ ਮੰਗਵਾਇਆ ਹੋਇਆ ਹੈ ਅਤੇ ਪੰਜਾਬ ਦੇ ਮਿਹਨਤੀ ਲੋਕਾਂ ਦੀ ਖੂਨ ਪਸੀਨੇ ਦੀ ਕਮਾਈ ਦੀ ਇਹਨਾਂ ਨੇ ਦੁਰਵਰਤੋਂ ਕੀਤੀ ਹੈ। ਉਹਨਾਂ ਨੇ ਕਿਹਾ ਇਸ ਨੂੰ ਲੈ ਕੇ ਹੁਣ ਇਹ ਡਰੇ ਹੋਏ ਨੇ ਤੇ ਆਪਣੇ ਘਰਾਂ ਦੇ ਆਲੇ ਦੁਆਲੇ ਦੀਆਂ ਚਾਰ ਦੀਵਾਰੀਆਂ ਵੱਡੀਆਂ ਕਰ ਰਹੇ ਨੇ। ਉਹਨਾਂ ਨੇ ਕਿਹਾ ਕਿ ਖਾਸ ਕਰਕੇ ਬਾਦਲ ਪਰਿਵਾਰ ਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਬਖਸ਼ਿਆ ਨਹੀਂ ਜਾਵੇਗਾ। ਉਹਨੇ ਕਿਹਾ ਮੈਂ ਧੱਕ ਪਾ ਦਿਆਂਗਾ ਆਉਣ ਵਾਲੇ ਦਿਨਾਂ ਦੇ ਵਿੱਚ। ਇਹੋ ਜਿਹੇ ਬਿਆਨਬਾਜ਼ੀ ਕੀਤੀ ਹੈ ਅੱਜ ਪੰਜਾਬ ਦੇ ਮੁੱਖ ਮੰਤਰੀ CM Bhagwant Mann ਨੇ। ਉਹਨਾਂ ਨੇ ਕਿਹਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਿੰਨੀ ਵੀ ਨਜਾਇਜ਼ ਤਰੀਕੇ ਨਾਲ ਬਾਦਲ ਪਰਿਵਾਰ ਨੇ ਪ੍ਰਾਪਰਟੀ ਜਾਂ ਜ਼ਮੀਨ ਬਣਾਈ ਹੋਈ ਹੈ, ਉਸ ਨੂੰ ਸਾਰਾ ਗਵਰਨਮੈਂਟ ਦੇ ਅਧੀਨ ਲਿਆਂਦਾ ਜਾਵੇਗਾ ਅਤੇ ਬਣਦੀ ਕਾਰਵਾਈ ਸਰਦਾਰ ਸੁਖਬੀਰ ਸਿੰਘ ਬਾਦਲ, ਜੋ ਮੌਜੂਦਾ ਪ੍ਰਧਾਨ ਨੇ ਸ਼੍ਰੋਮਣੀ ਅਕਾਲੀ ਦਲ ਦੇ, ਉਹਨਾਂ ਉੱਤੇ ਕਾਰਵਾਈ ਵੀ ਕੀਤੀ ਜਾਵੇਗੀ। ਉਹਨਾਂ ਨੇ ਕਿਹਾ ਕਿ ਜਿਹੜੀ ਮਾਲਵਾ ਨਹਿਰ ਬਣ ਰਹੀ ਹੈ ਗਿੱਦੜਬਾਹਾ ਦੂਦਾ ਪਿੰਡ ਚੋਂ ਜਿਹੜੀ ਹੋ ਕੇ ਗੁਜ਼ਰੇ ਤੇ, ਉਹਨਾਂ ਨੇ ਕਿਹਾ 2300 ਕਰੋੜ ਰੁਪਏ ਦੀ ਲਾਗਤ ਆਵੇਗੀ। ਇਸ ਦੇ ਨਾਲ ਪੰਜਾਬ ਦੇ ਅਤੇ ਬਠਿੰਡਾ ਵਾਲੇ ਖੇਤਰਾਂ ਨੂੰ ਬਹੁਤ ਵਧੀਆ ਤਰੀਕੇ ਨਾਲ ਝੋਨੇ ਦੀ ਫਸਲ ਲਈ, ਨਰਮੇ ਦੀ ਫਸਲ ਲਈ, ਕਪਾਹ ਦੀ ਫਸਲ ਲਈ ਅਤੇ ਬਾਕੀ ਦੀਆਂ ਫਸਲਾਂ ਲਈ ਸਮੇਂ-ਸਮੇਂ ਸਿਰ ਪ੍ਰੋਪਰ ਪਾਣੀ ਪੰਜਾਬ ਸਰਕਾਰ ਮੁਹੱਈਆ ਕਰਵਾਵੇਗੀ। ਉਹਨਾਂ ਨੇ ਕਿਹਾ ਕਿ ਅਸੀਂ ਜਿਹੜੀ ਮਾਲਵਾ ਨਹਿਰ ਬਣਵਾਉਣ ਜਾ ਰਹੇ ਹਾਂ, ਉਹ ਬਾਦਲ ਦੀ ਹਿੱਕ ਤੇ ਬਣਾਉਣ ਜਾ ਰਹੇ ਹਾਂ। ਇਹ ਗੱਲ ਠੋਕ ਕੇ ਕੀਤੀ ਹੈ CM Bhagwant Mann ਨੇ। ਧੰਨਵਾਦ।